ਦਿਨ ਦਿਹਾੜੇ ਬੈਂਕ 'ਚ ਹੋਈ ਡਕੈਤੀ, ਨਕਾਬਪੋਸ਼ ਲੁਟੇਰੇ ਲੱਖਾਂ ਰੁਪਏ ਦੀ ਲੁੱਟ ਕਰਕੇ ਹੋਏ ਫਰਾਰ। ਖਬਰ ਖੰਨਾ ਤੋਂ ਸਾਹਮਣੇ ਆਈ ਹੈ। ਖੰਨਾ ਦੇ ਪੰਜਾਬ ਐਂਡ ਸਿੰਧ ਬੈਂਕ 'ਚ ਦਿਨ ਦਿਹਾੜੇ ਲੁਟੇਰੇ ਬੈਂਕ ਵਿੱਚ ਲੱਖਾਂ ਰੁਪਏ ਦੀ ਲੁੱਟ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖੰਨਾ ਦੇ ਪੰਜਾਬ ਐਂਡ ਸਿੰਧ ਬੈਂਕ ਦੀਆਂ, ਜਿੱਥੇ ਲੰਚ ਬ੍ਰੇਕ ਦੇ ਸਮੇਂ ਸਟਾਫ ਜਦੋਂ ਲੰਚ ਕਰ ਰਿਹਾ ਸੀ ਤਾਂ ਤਿੰਨ ਨਕਾਬਪੋਸ਼ ਲੁਟੇਰੇ ਬੈਂਕ ਵਿੱਚ ਦਾਖਲ ਹੁੰਦੇ ਨੇ, ਤਾਂ ਹਥਿਆਰਾਂ ਦੇ ਦਮ ਤੇ ਉਹਨਾਂ ਵੱਲੋਂ ਲੱਖਾਂ ਰੁਪਏ ਦੀ ਲੁੱਟ ਕਰਕੇ ਮੌਕੇ ਤੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਤਾਂ ਬੈਂਕ ਦੇ ਗਾਰਡ ਵੱਲੋਂ ਜਾਂਦੇ ਸਮੇਂ ਇੱਕ ਲੁਟੇਰੇ ਨੂੰ ਜੱਫਾ ਪਾਇਆ ਜਾਂਦਾ ਵਾ। ਲੁਟੇਰੇ ਬੈਂਕ ਦੇ ਗਾਰਡ ਦੀ ਪਿਸਟਲ ਖੋਹ ਕੇ ਫਾਇਰ ਕਰਦੇ ਹੋਏ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤੇ ਕੁਝ ਦੂਰੀ ਤੇ ਜਾ ਕੇ ਬੈਂਕ ਦੇ ਗਾਰਡ ਦੀ ਪਿਸਟਲ ਨੂੰ ਵੀ ਸੁੱਟ ਦਿੰਦੇ ਨੇ। ਤਾਂ ਹੁਣ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਤੇ ਆਲੇ ਦੁਆਲੇ ਦੇ ਇਲਾਕੇ ਨੂੰ ਸੀਲ ਕਰਕੇ ਲੁਟੇਰਿਆਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਦੱਸਿਆ ਜਾ ਰਿਹਾ ਕਿ 15 ਲੱਖ ਦੇ ਕਰੀਬ ਦੀ ਲੁੱਟ ਇਸ ਬੈਂਕ ਦੇ ਵਿੱਚ ਲੁਟੇਰਿਆਂ ਵੱਲੋਂ ਕੀਤੀ ਗਈ ਹੈ। ਤਿੰਨ ਨਕਾਬਪੋਸ਼ ਲੁਟੇਰੇ ਬੈਂਕ ਦੇ ਵਿੱਚ ਦਾਖਲ ਹੁੰਦੇ ਨੇ, ਜਿਨ੍ਹਾਂ ਨੇ ਮੂੰਹ ਢਕੇ ਹੋਏ ਸੀਗੇ, ਤਾਂ ਹਥਿਆਰਾਂ ਦੇ ਦਮ ਤੇ ਉਹਨਾਂ ਵੱਲੋਂ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਚਸ਼ਮਦੀਦਾਂ ਦਾ ਕੀ ਹੈ ਕਹਿਣਾ ਤੇ ਪੁਲਿਸ ਵੱਲੋਂ ਇਹਨੂੰ ਇਸ ਮਾਮਲੇ ਨੂੰ ਲੈ ਕੇ ਕਿਸ ਤਰ੍ਹਾਂ ਕਾਰਵਾਈ ਕੀਤੀ ਜਾ ਰਹੀ ਹੈ, ਸੁਣੋ ਤੁਸੀਂ ਵੀ।
ਜੀ 2:30 ਵਜੇ ਅਸੀਂ ਇੱਥੇ ਖੜਕੇ ਦੀ ਆਵਾਜ਼ ਸੁਣੀ ਆ ਤੇ ਫਾਇਰ ਹੋ ਰਹੇ ਸੀਗੇ। ਅਸੀਂ ਫਟਾਫਟ ਇੱਥੇ ਆਏ ਤਾਂ ਪਤਾ ਲੱਗਿਆ ਵੀ ਬੈਂਕ ਦੇ ਵਿੱਚ ਡਾਕਾ ਪੈ ਗਿਆ।
ਕੌਣ ਸੀ ਬੰਦੇ, ਕਿਵੇਂ ਆਏ ਸੀ, ਕੋਈ ਲੱਗਿਆ ਪਤਾ ਹੁਣ ਤੱਕ?
ਨਹੀਂ, ਹਜੇ ਤੱਕ ਕੁਛ ਨਹੀਂ। ਇੰਨਾ ਕੁ ਪਤਾ ਲੱਗਿਆ ਕਿ ਤਿੰਨ ਮੁੰਡੇ ਸੀਗੇ, ਤਿੰਨਾਂ ਦਾ ਮੂੰਹ ਬੰਨਿਆ ਹੋਇਆ ਸੀ, ਤਿੰਨਾਂ ਕੋਲ ਪਿਸਟਲ ਸੀਗੇ ਤੇ ਕੈਸ਼ ਲੈ ਗਏ ਅੰਦਰੋਂ।
ਕਿੰਨਾ ਕੈਸ਼ ਲੈ ਗਏ, ਕੋਈ ਆਲੇ ਦੁਆਲੇ ਖਬਰ ਆਈ ਹੋਵੇ ਕੋਈ?
ਖਬਰ ਆਈ ਐਸਟੀਮੇਟਡ 10-15 ਲੱਖ ਦੇ ਨੀਅਰ ਅਬਾਊਟ ਕਹਿੰਦੇ ਨੇ।
ਜਿਸ ਤਰ੍ਹਾਂ ਕਹਿ ਰਹੇ ਕਿ ਗੋਲੀਆਂ ਵੀ ਚਲਾ ਕੇ ਗਏ ਨੇ, ਕਿਸੇ ਦੇ ਗੋਲੀ ਲੱਗੀ ਤਾਂ ਨਹੀਂ?
ਨਹੀਂ, ਗੋਲੀ ਅੰਦਰ ਵੀ ਉਹਨਾਂ ਨੇ ਫਾਇਰ ਕਰਿਆ ਤੇ ਗਨਮੈਨ ਨੂੰ ਉਹਦੇ ਨਾਲ ਹੱਥੋਂ ਪਾਈ ਹੋ ਕੇ ਉਹਦੀ ਰਫਲ ਖੋਲੀ ਸੀ ਤੇ ਜਾਣ ਲੱਗੇ ਰਫਲ ਉਹ ਸਿੱਟ ਗਏ ਤੇ ਉਹਨਾਂ ਨੇ ਜਦੋਂ ਰਫਲ ਚੱਕੀ ਤਾਂ ਚੱਕਣ ਤੋਂ ਬਾਅਦ ਉਹਨਾਂ ਨੇ ਵੀ ਪਿੱਛੋਂ ਫਾਇਰ, ਜਵਾਬੀ ਫਾਇਰ ਕੀਤੇ ਨੇ।
ਤੇ ਇਲਾਕੇ ਦੇ ਲੋਕਾਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਇਸ ਘਟਨਾ ਬਾਰੇ?
ਹੌਲੀ ਹੌਲੀ ਸਾਰਿਆਂ ਨੂੰ ਜਿਵੇਂ ਆਲੇ ਦੁਆਲੇ ਵਾਲੇ ਦੁਕਾਨਦਾਰ ਇਕੱਠੇ ਹੋਏ, ਗਾਹਾਂ ਤੇ ਗਾਹਾਂ ਇਨਫੋਰਮ ਹੁੰਦਾ ਗਿਆ ਤੇ ਸਾਰਿਆਂ ਨੂੰ ਪਤਾ ਲੱਗਦਾ ਗਿਆ।
ਜਿਸ ਤਰ੍ਹਾਂ ਸ਼ਰੇਆਮ ਦਿਨ ਦਿਹਾੜੇ ਡਾਕਾ ਮਾਰਿਆ ਗਿਆ ਤੇ ਇੱਥੇ ਇਲਾਕੇ ਦੇ ਵਿੱਚ ਕੀ ਮਾਹੌਲ ਆ ਹੁਣ ਤੁਹਾਡੇ?
ਮਾਹੌਲ ਬਹੁਤ ਦਹਿਸ਼ਤ ਦਾ ਮਾਹੌਲ ਆ ਜੀ, ਕਿਉਂਕਿ ਦਿਨ ਦਿਹਾੜੇ ਵੀ ਲੋਕ ਸੇਫ ਨਹੀਂ ਹੈਗੇ। ਹਰ ਬੰਦੇ ਨੂੰ ਆਪਣੀ ਜਾਨ ਦਾ ਖਤਰਾ ਵੀ। ਅਗਲਾ ਇਹ ਕਹਿੰਦਾ ਵੀ ਅੱਜ ਦੇ ਸਮੇਂ ਦੇ ਵਿੱਚ ਵੀ 100-100 ਰੁਪਏ ਪਿੱਛੇ ਵੀ ਬੰਦਾ ਮਾਰ ਦਿੰਦੇ ਨੇ, ਇਹ ਤਾਂ ਫਿਰ ਬਹੁਤ ਬੜੀ ਲੁੱਟ ਦੀ ਗੱਲ ਹੈ।
ਤੇ ਇਹ ਵੀ ਦੱਸਿਆ ਜਾ ਰਿਹਾ ਕਿ ਜਿਵੇਂ ਛੁੱਟੀਆਂ ਤੋਂ ਬਾਅਦ ਅੱਜ ਬੈਂਕ ਖੁੱਲ੍ਹੀ ਸੀ, ਕੈਸ਼ ਜ਼ਿਆਦਾ ਵੀ ਹੋ ਸਕਦਾ।
ਕੈਸ਼ ਜ਼ਿਆਦਾ ਮੰਗਵਾਇਆ ਸੀਗਾ, ਇਹੀ ਪਤਾ ਲੱਗਿਆ ਵੀ ਅੱਜੇ ਕੈਸ਼ ਆਇਆ ਸੀਗਾ ਦਾ, ਕਿਉਂਕਿ ਲਗਭਗ ਇੱਥੇ ਕੈਸ਼ ਘੱਟੇ ਹੁੰਦਾ। ਜੇ ਕਿਸੇ ਨੇ ਵੱਧ ਕੈਸ਼ ਲੈਣਾ ਹੁੰਦਾ ਤਾਂ ਪਹਿਲਾਂ ਕਹਿ ਕੇ ਜਾਣਾ ਪੈਂਦਾ ਵੀ ਕੈਸ਼ ਚਾਹੀਦਾ ਜੀ, ਇੰਨਾ ਰੱਖ ਲਿਓ।
ਤੇ ਸੁਰੱਖਿਆ ਨੂੰ ਲੈ ਕੇ ਕੀ ਸਵਾਲ ਨੇ ਕਿ ਪਿੰਡ ਵਾਸੀ ਜਿਹੜੇ ਆ ਉਹ ਸੁਰੱਖਿਆ ਨੂੰ ਲੈ ਕੇ ਵੀ ਸਵਾਲ ਕਰ ਰਹੇ ਨੇ ਕਿ ਆਮ ਘਟਨਾਵਾਂ ਹੋ ਰਹੀਆਂ ਨੇ, ਕਿਹੋ ਜਿਹੇ ਪ੍ਰਬੰਧ ਹੋਣੇ ਚਾਹੀਦੇ ਨੇ?
ਪ੍ਰਬੰਧ ਤਾਂ ਹੁਣ ਦੇਖੋ, ਚੋਰੀ ਦੀਆਂ ਵਾਰਦਾਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ, ਤਾਂ ਠੱਲ ਪਾਉਣ ਲਈ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ। ਹੁਣ ਇਹਦੇ ਬਾਰੇ ਆਪਾਂ ਜ਼ਿਆਦਾ ਉਹਦੇ ਵਿਸਤਾਰ 'ਚ ਨਹੀਂ ਜਾ ਸਕਦੇ।
ਤੇ ਜਿਹੜੇ ਉਹ ਮੋਟਰਸਾਈਕਲ ਸਵਾਰ ਸੀ, ਕੋਈ ਲੱਗਿਆ ਪਤਾ ਕਿ ਕਿਹੜੇ ਪਾਸਿਓਂ ਆਏ, ਕਿੱਧਰੋਂ ਫਰਾਰ ਹੋਏ?
ਨਹੀਂ ਨਹੀਂ, ਹਜੇ ਕੁਛ ਨਹੀਂ ਪਤਾ ਲੱਗਿਆ, ਕਿਉਂਕਿ ਦਹਿਸ਼ਤ ਦਾ ਮਾਹੌਲ ਸੀਗਾ ਕਾਫੀ ਜ਼ਿਆਦਾ। ਰਸ਼ ਪੈਣ ਕਰਕੇ ਇੱਕ ਸਾਈਡ ਤੋਂ ਜਾਣੀ ਬਗਲੀ ਤੋਂ ਉਹ ਬੀਜੇ ਵੱਲ ਨੂੰ ਜ਼ਰੂਰ ਗਏ ਨੇ, ਪਿੱਛੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ। ਸਾਰੇ ਬੈਂਕ ਦੇ ਵਿੱਚ ਆਏ ਨੇ ਪਹਿਲਾਂ ਵੀ ਕਿਸੇ ਦੇ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਗਿਆ ਹੋਵੇ ਪਹਿਲਾਂ ਇੱਧਰ।
ਜਾਂਚ ਦੇ ਸਾਹਮਣੇ ਆਇਆ ਵੀ 2:30 ਵਜੇ ਦੇ ਲਾਗੇ ਜਿਹੜੇ ਤਿੰਨ ਮੁਲਜ਼ਮ ਜਿਹੜੇ ਆਏ ਆ, ਅਕਿਊਜ਼ ਨੌਜਵਾਨ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ, ਉਹਨਾਂ ਨੇ ਅੰਦਰ ਆਉਂਦਿਆਂ ਜਿਹੜਾ ਪਿਸਟਲ ਕੱਢ ਕੇ ਜਿਹੜਾ ਸਿਕਿਉਰਿਟੀ ਗਾਰਡ ਉਹਨਾਂ ਹੱਥੋਂ ਪਾਈ ਕਰਦੇ ਹੋਏ ਇਹਦਾ ਕੈਸ਼ ਲੁੱਟ ਕੇ ਲੈ ਗਏ ਆ ਬੈਂਕ ਦੇ ਵਿੱਚ। ਉਹ ਬੈਂਕ ਦੀ ਜਿਹੜੀ ਕਾਊਂਟਿੰਗ ਕਰਕੇ ਤੁਹਾਨੂੰ ਦੱਸਦੇ ਆ। ਕਾਨੂੰਨ ਸਾਰਾ ਹੀ ਕਾਰਵਾਈ ਕਰ ਰਹੇ ਆ। ਸਾਡੀਆਂ ਤਿੰਨ ਚਾਰ ਅੱਡ ਅੱਡ ਪਾਰਟੀਆਂ ਬਣੀਆਂ ਪੰਜ, ਇਹਨਾਂ ਨੂੰ ਨੈਬ ਕਰਨ ਦੇ ਲਈ ਛੇਤੀ ਹੀ ਫੜਨਾ।
ਤੇ ਇਹ ਪਤਾ ਲੱਗਾ ਕਿ ਇਲਾਕਾ ਵੀ ਸੀਲ ਕੀਤਾ, ਕਿੰਨਾ ਕੁ ਇਲਾਕਾ ਸੀਲ ਕੀਤਾ ਜੀ?
ਇਹ ਇਲਾਕਾ ਦਾ ਸਾਡੇ ਚਾਰ ਪੰਜ ਪਾਰਟੀਆਂ ਸਾਡੀਆਂ ਗਈਆਂ ਨੇ, ਚੈੱਕ ਕਰ ਰਹੇ
ਕੋਈ ਮਿਲੀ ਲਈ ਲੱਗਦਾ ਕਿ ਛੇਤੀ ਫੜੇ ਜਾਣਗੇ?
ਹਾਂ। ਫੜਾਂਗੇ, ਛੇਤੀ ਫੜਾਂਗੇ ਇਹਨੂੰ।